ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 13 ਜਨਵਰੀ ਹੈ। ਮੈਂ ਸਹਿਜਪ੍ਰੀਤ ਕੌਰ, ਕਲਾਸ 8ਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ। ਮਰਨ ਨਾ ਮੰਦਾ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਇ। ਸੇਵਹੁ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਇ। ਹੇ ਲੋਕੋ, ਜ਼ਰਾ ਧਿਆਨ ਨਾਲ ਸੁਣਨਾ ਕਰੋ। ਮਰਨ ਨੂੰ ਮਾੜਾ ਨਾ ਆਖਿਆ ਕਰੋ। ਮੌਤ ਵੀ ਬਹੁਤ ਚੰਗੀ ਹੈ, ਪਰ ਜੇ ਕੋਈ ਮਰਨਾ ਜਾਣਦਾ ਹੋਵੇ, ਉਹ ਮਰਨਾ ਇਸ ਤਰ੍ਹਾਂ ਦਾ ਹੋਵੇ, ਸਰਬ ਸ਼ਕਤੀਮਾਨ ਮਾਲਕ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਨਾਲ ਮੌਤ ਦਾ ਰਸਤਾ ਸੌਖਾ ਹੋ ਜਾਂਦਾ ਹੈ। ਇਸ ਸੌਖੇ ਰਸਤੇ 'ਤੇ ਤੁਰਨ ਨਾਲ ਇਸ ਦਾ ਫਲ ਵੀ ਮਨੁੱਖ ਨੂੰ ਮਿਲੇਗਾ। ਪਰਮੇਸ਼ਰ ਦੀ ਦਰਗਾਹ ਵਿੱਚ ਇੱਜ਼ਤ ਮਾਣ ਵੀ ਪ੍ਰਾਪਤ ਹੋਵੇਗਾ। ਹੇ ਭਾਈ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਜੋ ਨਾਮ ਧਨ ਇਕੱਠਾ ਕਰੋਗੇ, ਇਹ ਨਾਮ ਧਨ ਪਰਮੇਸ਼ਰ ਅੱਗੇ ਭੇਟ ਕਰ ਦਿਓ। ਇਸ ਤਰ੍ਹਾਂ ਮਨੁੱਖ ਤੇ ਪਰਮੇਸ਼ਰ ਇੱਕ ਰੂਪ ਹੋ ਜਾਣਗੇ। ਕੀਤੇ ਕਰਮਾਂ ਦਾ ਲੇਖਾ ਮੁੱਕ ਜਾਵੇਗਾ। ਪਰਮੇਸ਼ਰ ਦੀ ਦਰਗਾਹ ਵਿੱਚ ਸਤਿਕਾਰ ਹੋਵੇਗਾ। ਸਦਾ ਆਨੰਦ ਖੇੜੇ ਵਿੱਚ ਰਹੋਗੇ, ਖੁਸ਼ੀਆਂ ਮਾਣੋਗੇ। ਇਸ ਲਈ ਸੰਸਾਰ ਦੇ ਲੋਕੋ, ਮੌਤ ਨੂੰ ਮਾੜਾ ਨਾ ਆਖੋ, ਮਰਨ ਨੂੰ ਮਾੜਾ ਨਾ ਆਖਿਆ ਕਰੋ। ਮੌਤ ਚੰਗੀ ਹੈ, ਪਰ ਜੇ ਕੋਈ ਮਰਨਾ ਜਾਣਦਾ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਨਾਮ ਧਨ ਇਕੱਠਾ ਕਰਨਾ ਚਾਹੀਦਾ ਹੈ। ਪਰਮੇਸ਼ਰ ਦੀ ਦਰਗਾਹ ਵਿੱਚ ਇਹ ਨਾਮ ਧਨ ਮਨੁੱਖ ਦਾ ਸਹਾਈ ਹੁੰਦਾ ਹੈ। ਪਰਮੇਸ਼ਰ ਦੀ ਦਰਗਾਹ ਵਿੱਚ ਇੱਜ਼ਤ ਮਾਣ ਪ੍ਰਾਪਤ ਹੁੰਦਾ ਹੈ। ਅਜਿਹੇ ਮਰਨ ਨੂੰ ਚੰਗਾ ਆਖਿਆ ਜਾਂਦਾ ਹੈ। ਐਸੇ ਮਰਨ 'ਤੇ ਰੋਣ ਪਿੱਟਣ ਦੀ ਲੋੜ ਨਹੀਂ ਹੈ। ਪਰਮੇਸ਼ਰ ਜੀਵ ਨੂੰ ਸੰਸਾਰ 'ਤੇ ਭੇਜਦਾ ਹੈ, ਪਰਮੇਸ਼ਰ ਹੀ ਵਾਪਸ ਬੁਲਾ ਲੈਂਦਾ ਹੈ।
ਇਸ ਲਈ ਕਿਸੇ ਵੀ ਜੀਵ ਤੇ ਮਰਨ ਸਮੇਂ ਨਹੀਂ ਰੋਣਾ ਚਾਹੀਦਾ। ਪਿਆਰੇ ਵਿਦਿਆਰਥੀਓ, ਰੋਜ਼ਾਨਾ ਇੱਕ ਪਾਠ ਜਪੁਜੀ ਸਾਹਿਬ ਦਾ ਜ਼ਰੂਰ ਕਰ ਲਿਆ ਕਰੋ। ਇਹ ਲੋਕ ਪਰਲੋਕ ਵਿੱਚ ਤੁਹਾਡੀ ਸਹਾਇਤਾ ਕਰੇਗਾ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।